ਫਤਿਹ ਦੀ ਸਾਂਝ ਪਾਈਏ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿਵੇਂ ਕਿ ਤੁਹਾਨੂੰ ਕੋਈ ਦੱਸਣ ਦੀ ਜ਼ਰੂਰਤ ਨਹੀਂ, ਕਿਉਂਕਿ ਜਿਹੜਾ ਤੁੰਗਾ ਪਿੰਡ ਆ, ਇਹ ਬਾਈ ਹਮੇਸ਼ਾ ਹੀ ਸੰਘਰਸ਼ਾਂ ਦੇ ਰਾਹ ਰਿਹਾ। ਇਹ ਪਲ ਪਲ ਦੀ ਜਾਣਕਾਰੀ ਰੱਖਦਾ ਵੀ ਸਾਡੇ ਸਮਾਜ 'ਚ ਵਿਚਰ ਕੀ ਰਿਹਾ ਔਰ ਸਾਡੇ ਆਉਣ ਵਾਲੀਆਂ ਸਮੱਸਿਆਵਾਂ ਕੀ ਨੇ ਤੇ ਸਾਨੂੰ ਸੰਘਰਸ਼ਾਂ ਦੇ ਵਿੱਚ ਕਿੱਦਾਂ ਕੁੱਦਣਾ ਚਾਹੀਦਾ। ਸੋ ਜਿਹੜਾ ਅੱਜ ਦਾ ਸਮਾਂ, ਅੱਜ ਦੀ ਆਪਾਂ ਸਪੈਸ਼ਲ ਮੀਟਿੰਗ ਪਿੰਡਾਂ ਦੇ ਵਿੱਚ ਕਰ ਰਹੇ ਹਾਂ। ਲਗਭਗ ਤਕਰੀਬਨ 8-10 ਪਿੰਡਾਂ ਜਾ ਕੇ ਆਪਾਂ ਲੋਕਾਂ ਨੂੰ, ਕਿਸਾਨਾਂ ਨੂੰ ਬੇਨਤੀਆਂ ਕੀਤੀਆਂ। ਉਹਦਾ ਮੇਨ ਏਜੰਡਾ ਇਹ ਆ, ਜਿਵੇਂ ਕਿ ਹਾਈ ਕੋਰਟ ਤੋਂ ਆ ਪਿਛਲੇ ਦਿਨਾਂ ਦੇ ਵਿੱਚ ਬਿਆਨ ਆਇਆ ਕਿ ਪਹਿਲਾਂ ਤਾਂ ਇਹਨਾਂ ਦੀ ਰੈੱਡ ਐਂਟਰੀ ਹੁੰਦੀ ਸੀ, ਅੱਗ ਲਾਉਣੋਂ ਨਹੀਂ ਹਟਦੇ, ਹੁਣ ਇਹਨਾਂ ਨੂੰ ਚੱਕ ਚੱਕ ਕੇ ਜੇਲ੍ਹਾਂ 'ਚ ਡੱਕ ਦਿਓ, ਸ਼ਾਇਦ ਡਰ ਦੇ ਨਾਲ ਇਹ ਵਾਤਾਵਰਨ ਨੂੰ ਨਾ ਪ੍ਰਦੂਸ਼ਿਤ ਕਰਨ। ਦੇਖੋ ਕਿੱਡੀ ਨਿੰਦਣਯੋਗ ਟਿੱਪਣੀ ਆ ਜਿਹੜੀ ਹਾਈ ਕੋਰਟ ਦੀ ਆ, ਕਿਉਂਕਿ ਸਾਥੀਓ, ਜਿਹੜੀਆਂ ਸਰਕਾਰਾਂ ਨੇ ਉਹ ਤੁਹਾਨੂੰ ਪਹਿਲੇ ਨਹੀਂ ਲੋੜਦੀਆਂ। ਉਹਦਾ ਕਾਰਨ ਕੀ ਆ? ਕਿਉਂਕਿ ਸੈਂਟਰ ਸਰਕਾਰ ਦੀ ਵੀ ਤੁਸੀਂ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਹੋ, ਉਹਦੀਆਂ ਨੀਤੀਆਂ ਨੂੰ ਮੋੜਾ ਦਿੰਦੇ ਹੋ, ਔਰ ਪੰਜਾਬ ਸਰਕਾਰ ਨੂੰ ਵੀ ਜਦੋਂ ਨਵੀਆਂ ਨੀਤੀਆਂ ਲੈ ਕੇ ਆਉਂਦੇ ਆ, ਜਿਵੇਂ ਲੈਂਡ ਪੂਲਿੰਗ ਲੈ ਕੇ ਆਇਆ ਵਾ ਨੀਤੀ, ਤੁਸੀਂ ਡੰਡੇ ਦੇ ਜ਼ੋਰ ਨਾਲ ਬਾਈ ਉਹਨਾਂ ਨੂੰ ਮੋੜਿਆ। ਸੋ ਉਹ ਚੀਜ਼ਾਂ ਚੁਭਦੀਆਂ ਤੁਹਾਡੇ। ਯਾਨੀ ਜੇ ਪ੍ਰਦੂਸ਼ਣ ਦੀ ਗੱਲ ਕਰਾਂ, ਠੀਕ ਹੈ, ਅੱਗ ਲਾਉਣਾ ਸਾਡਾ ਸ਼ੌਕ ਨਹੀਂ, ਅੱਜ ਮਜਬੂਰੀ ਆ। ਜਿੱਥੇ ਅਸੀਂ ਮਹੀਨਾ 20 ਦਿਨ ਆਪਣੀਆਂ ਰਹਿੰਦ ਖੂੰਹਦ ਨੂੰ ਅੱਗ ਲਾਉਂਦੇ ਆ ਬਾਈ, ਉੱਥੇ ਪੂਰੇ ਸਾਲ ਭਰ ਵੱਡੀਆਂ ਵੱਡੀਆਂ ਇੰਡਸਟਰੀਆਂ ਨੇ ਜਿਹੜੀਆਂ, ਆਹ ਜਿਹੜੀਆਂ ਗੱਡੀਆਂ ਚੱਲਦੀਆਂ ਬਾਈ, ਇਹ ਲਗਭਗ 98, 99% ਆ ਜਿਹੜਾ, 88, 99% ਕਰੀਬ ਇਹ ਜਿਹੜਾ ਵਾਤਾਵਰਨ ਪ੍ਰਦੂਸ਼ਿਤ ਕਰਦੀਆਂ ਨੇ। ਇਹਨਾਂ ਤੇ ਕੋਈ ਰੋਕ ਟੋਕ ਨਹੀਂ। ਜੇ ਕਿਸਾਨ 10 ਦਿਨ, 20 ਦਿਨ ਧੂਏ ਨੂੰ ਅੱਗ ਲਾਉਂਦਾ, ਰਹਿੰਦ ਖੂੰਹਦ ਨੂੰ ਅੱਗ ਲਾਉਂਦਾ, ਚੱਕ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦੋ ਬਾਈ। ਇਹ ਜਿਹੜਾ ਇਹ ਹਾਈ ਕੋਰਟ ਦਾ ਇਸ਼ਾਰਾ, ਇਹ ਜਿਹੜੀ ਪੰਜਾਬ ਸਰਕਾਰ ਦੀ ਪੁਲਿਸ ਲੈ ਕੇ ਆਹ ਜਿਹੜੇ ਕਿਸਾਨ ਨੇ ਇਹਨਾਂ ਨੂੰ ਜੇਲ੍ਹਾਂ 'ਚ ਡੱਕੋ, ਇਹ ਤਾਂ ਪਹਿਲੀ ਮਾਨ ਨਹੀਂ ਬਾਈ। ਹੁਣ ਗੱਲ ਇੱਥੇ ਆ ਜਾਂਦੀ ਆ, ਜਦੋਂ ਲਾਲ ਰੈੱਡ ਐਂਟਰੀ ਹੋਈ ਆਪਣੀ, ਅੱਗ ਉਦੋਂ ਵੀ ਲਾਈ ਆਪਾਂ, ਕਿਉਂਕਿ ਮਜਬੂਰੀ ਸੀ ਬਾਈ। ਅੱਗ ਹੁਣ ਵੀ ਲਾਵਾਂਗੇ, ਡੰਕੇ ਦੀ ਚੋਟ ਤੇ ਲਾਵਾਂਗੇ। ਲਾਵਾਂਗੇ ਕਿਹਨਾਂ ਦੇ ਖੇਤਾਂ 'ਚ? ਜਿਹੜੇ ਲੋਕ ਜਥੇਬੰਦਕ ਨੇ, ਕਿਉਂਕਿ ਸਰਕਾਰ ਹਮੇਸ਼ਾ ਹੀ ਡਰਦੀ ਆ। ਇਕੱਠ ਲੋਹੇ ਦੀ ਲੱਠ, ਜਦੋਂ ਸਰਕਾਰ ਦੇ ਮੂਹਰੇ ਵੱਡੇ ਇਕੱਠ ਹੁੰਦੇ ਆ, ਫੇਰ ਪਿੱਛੇ ਹਟਦੀ ਆ ਬਾਈ। ਸੋ ਇਹ ਬੇਨਤੀ ਲੈ ਕੇ ਆਇਆ ਵੀ ਆ ਆਉਣ ਵਾਲੇ ਦਿਨਾਂ 'ਚ ਸਾਨੂੰ ਲੋੜ ਪਊ ਅੱਗ ਲਾਉਣ ਵਾਸਤੇ, ਕਿਉਂਕਿ ਪਿਛਲੇ ਸਾਲ ਵੀ ਦੀਵਾਲੀ ਵਾਲੇ ਦਿਨ ਇੱਥੇ ਆਪਾਂ ਜਿਹੜੀ ਵਾਟਰ ਕੈਨਲ, ਇੱਥੇ ਬੜੀ ਪੁਲਿਸ ਜਿਹੜੀ ਇੱਥੇ ਤਕਰੀਬਨ ਲਗਭਗ ਸਾਰਾ ਪ੍ਰਸ਼ਾਸਨ ਦੀਵਾਲੀ ਵਾਲੇ ਦਿਨ ਬੰਧਕ ਬਣਾਇਆ ਸੀਗਾ।
ਬਾਈ ਹੁਣ ਵੀ ਬਣਾਵਾਂਗੇ, ਬਣੂਗਾ ਤਾਂ ਜੇ ਬਾਈ ਤੁਸੀਂ ਖੁੱਲ੍ਹ ਕੇ ਮੈਦਾਨ ਚ ਆਉਂਗੇ। ਪਹਿਲੀ ਬੇਨਤੀ ਤਾਂ ਇਹ ਕਬੂਲ ਕਰਿਓ ਵੀ ਬਾਈ ਹੁਣ ਜਥੇਬੰਦਕ ਹੋ ਕੇ ਆਪਾਂ ਬਾਹਰ ਨਿਕਲੀਏ। ਔਰ ਦੂਜਾ ਬਾਈ, ਜਿਹੜੀਆਂ ਸਰਕਾਰ ਦੀਆਂ ਨੀਤੀਆਂ ਔਰ ਮੰਗਾਂ ਨੂੰ ਲੈ ਕੇ 15 ਤੋਂ 16 ਮਹੀਨੇ ਆਪਾਂ ਸੰਭੂ ਤੇ ਖਨੌਰੀ ਦੇ ਉੱਤੇ ਧਰਨਾ ਲਾਇਆ, ਉੱਥੇ ਧਰਨੇ ਦੇ ਉੱਤੋਂ ਆਹ ਜਿਹੜੀ ਸਰਕਾਰ ਆ ਬਾਈ, ਜਿਹੜਾ ਆਪਾਂ ਨਵਾਂ ਬਦਲਾਅ ਲੈ ਕੇ ਆਏ ਸੀਗੇ ਬੜੇ ਚਾਵਾਂ ਦੇ ਨਾਲ, ਉਹ ਬਦਲਾਅ ਸਾਨੂੰ ਇਹ ਮਿਲਿਆ, ਸਾਡੇ ਕਿਸਾਨਾਂ ਦੀਆਂ ਚੱਕ ਚੱਕ ਕੇ ਟਰਾਲੀਆਂ, ਸਾਧਨ ਆਪਣੇ ਘਰਾਂ 'ਚ ਖੜ੍ਹੇ ਕਰ ਲਏ, ਜਾਣੀ ਚੋਰੀ ਕੀਤੀਆਂ ਬਾਈ। ਅਸੀਂ ਐਵੇਂ ਹਵਾ 'ਚ ਡਾਂਗਾਂ ਨਹੀਂ ਮਾਰਦੇ, ਚਾਹੇ ਪਿਛਲੇ ਗੁਰਲਾਲ ਦੀ ਗੱਲ ਹੋਵੇ, ਚਾਹੇ ਆ ਨਾਭੇ ਦੇ ਵਿੱਚ ਪੱਪੂ ਪੰਕਜ ਦੀ ਗੱਲ ਹੋਵੇ, ਗੁਰਦੇਵ ਮਾਨ ਦਾ ਖਾਸ ਬੰਦਾ ਬਾਈ, ਉਹਦੇ ਘਰ ਚੋਂ ਟਰਾਲੀਆਂ ਦਾ ਸਮਾਨ ਕੱਢਿਆ, ਚੋਰੀ ਟਰਾਲੀਆਂ ਦਾ ਸਮਾਨ। ਬਾਈ ਜਦੋਂ ਅਸੀਂ ਸਮਾਨ ਕੱਢਦੇ ਹਾਂ ਸਰਕਾਰ ਦੀ ਸ਼ਹਿ ਦੇ ਉੱਤੇ, ਇੱਕ ਪਰਚਾ ਹੁੰਦਾ ਉਹਦੇ ਤੇ, ਉਹ ਵੀ ਇੱਕ ਲੋਕਾਂ ਦਾ ਮੂੰਹ ਰੱਖਣ ਵਾਸਤੇ, ਸਿਰਫ ਲੋਕਾਂ ਦੇ ਡਰ ਦੇ ਮਾਰੇ ਉਹਦੇ ਤੇ ਵੀ 4 ਦਿਨਾਂ ਬਾਅਦ ਜ਼ਮਾਨਤ ਹੋ ਜਾਂਦੀ ਆ ਇੱਕ ਪਰਚੇ ਦੇ ਬਾਈ, ਕਿਉਂਕਿ ਤਿੰਨ ਟਰਾਲੀਆਂ ਬਰਾਮਦ ਕੀਤੀਆਂ ਆਪਾਂ ਨੇ, ਕਿਉਂਕਿ ਜ਼ਮਾਨਤ ਸਰਕਾਰ ਨੇ ਦੇਤੀ, ਅਦਾਲਤ ਨੇ ਦੇਤੀ, ਤਾਂ ਦੂਜੀ FIR ਅੱਜ ਦਰਜ ਹੋ ਰਹੀ ਆ ਉਹਦੇ ਤੇ। ਅਸੀਂ ਬੇਨਤੀ ਤੁਹਾਡੇ ਕੋਲ ਇਹ ਲੈ ਕੇ ਆਏ ਆ ਵੀ ਜਿਹੜੀ ਅੱਜ FIR ਦਰਜ ਹੋਈ ਆ, ਇਹ 22 ਤਰੀਕ ਤੋਂ ਲੈ ਕੇ ਆਪਾਂ ਪੱਕਾ ਮੋਰਚਾ ਜਾਣੀ ਡਿਪਟੀ SDM Nabha ਕਚਹਿਰੀਆਂ ਦੇ ਵਿੱਚ ਲਾਉਣ ਜਾ ਰਹੇ ਹਾਂ, ਜਿੰਨਾ ਚਿਰ ਪੱਪੂ ਪੰਕਜ ਦੀ ਗ੍ਰਿਫਤਾਰੀ ਨਹੀਂ ਹੁੰਦੀ। ਸੋ ਭਰਾਵੋ, ਜਿਵੇਂ ਹੁਣ ਇੱਕ ਤਾਂ ਗ੍ਰਿਫਤਾਰੀ ਉਹਦੀ ਕਰਾਉਣੀ ਓ ਕਰਾਉਣੀ ਆ, ਔਰ ਦੂਜੀ ਜਿਵੇਂ ਹੁਣ ਪਿੰਡਾਂ ਦੇ ਵਿੱਚ ਆਪਾਂ ਲੱਗੇ ਹੋਏ ਆ ਹੜ੍ਹ ਪੀੜਤਾਂ ਵਾਸਤੇ ਰਾਸ਼ਨ ਇਕੱਠਾ ਕਰਨ ਵਾਸਤੇ ਲੱਗੇ ਆ ਬਾਈ ਸਾਰੇ। ਚਾਹੁੰਦੇ ਆਪਾਂ ਹਰੇਕ ਘਰ ਚੋਂ ਕੋਈ ਨਾ ਕੋਈ ਹਿੱਸਾ ਪਾ ਕੇ ਆਪਾਂ ਉਹਨਾਂ ਲੋਕਾਂ ਦੀ ਜਿਹੜੇ ਪਾਣੀ 'ਚ ਡੁੱਬਿਆ ਉਹਨਾਂ ਦੀ ਮਦਦ ਕਰ ਦਈਏ। ਭਰਾਵੋ, ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਇਹ ਤਿੰਨ ਟਰਾਲੀਆਂ ਨਿਕਲੀਆਂ ਨੇ ਉਹਨਾਂ ਲੋਕਾਂ ਦੀਆਂ ਨੇ, ਅੰਮ੍ਰਿਤਸਰ ਮੋਗੇ ਵਾਲੇ ਲੋਕਾਂ ਦੀਆਂ ਨੇ। ਕਪੂਰਥਲੇ ਦਾ ਇੱਕ ਟਰਾਲੀ ਕਪੂਰਥਲੇ ਦੇ ਭਰਾ ਦੀ ਆ। ਸੋ ਜੇ 4-4 ਲੱਖ ਰੁਪਏ ਦੀ ਟਰਾਲੀ ਆ ਬਾਈ, ਜੇ ਆਪਾਂ ਉਹਨਾਂ ਦੀ ਟਰਾਲੀਆਂ ਵਾਸਤੇ ਲੜ ਕੇ ਭਰਵਾਈ ਕਰਾ ਦਿੰਦੇ ਆ ਬਾਈ, ਆ ਵੀ ਵੱਡਾ ਜਾਣੀ ਦਾਨ ਪੁੰਨ ਵਾਲਾ ਕੰਮ ਆ, ਕਿਉਂਕਿ ਅੱਜ ਟਰਾਲੀਆਂ ਲੈਣਾ ਕੋਈ ਸੌਖੀ ਖਾਲਾ ਜੀ ਦਾ ਵਾੜਾ ਨਹੀਂ। ਸੋ ਇਹੀ ਬੇਨਤੀਆਂ ਤੁਹਾਡੇ ਕੋਲੇ ਲੈ ਕੇ ਆਇਆ ਵੀ 22 ਤਰੀਕ ਨੂੰ ਬਾਈ ਲਾਮਬੰਦੀ ਕਰੋ, ਪਿੰਡਾਂ 'ਚ ਸੁਨੇਹੇ ਲਾਓ, ਘਰ ਘਰ ਤੋਂ ਬੰਦਾ ਤੇ ਮਾਈਆਂ, ਕਿਉਂਕਿ ਬੀਬੀਆਂ ਵੀ ਇਸ ਪਿੰਡ 'ਚੋਂ ਵੱਡੀ ਗਿਣਤੀ ਦੇ ਵਿੱਚ ਸੰਘਰਸ਼ਾਂ ਦੇ ਵਿੱਚ ਹਾਜ਼ਰ ਹੁੰਦੀਆਂ ਨੇ। ਬੀਬੀਆਂ ਸਾਡੀਆਂ, ਭੈਣਾਂ ਸਾਡੀਆਂ ਤੇ ਸਾਡੇ ਬਜ਼ੁਰਗ ਭਰਾ, ਜਾਣੀ ਜਿਹੜਾ 22 ਤਰੀਕ ਨੂੰ ਪ੍ਰੋਗਰਾਮ ਹੋਣ ਜਾ ਰਿਹਾ, ਸਾਡਾ ਟਾਰਗੇਟ ਉੱਥੇ 10,000 ਲੋਕਾਂ ਦਾ ਇਕੱਠ ਕਰਨਾ। ਤੁਹਾਨੂੰ ਦੱਸਣੀ ਗੱਲ ਚਾਹੁੰਦਾ, ਉਹਦੇ ਚੋਂ 2000 ਲੋਕ ਜਿਹੜੇ ਨੇ ਉਹ ਨਾਭੇ ਏਰੀਏ ਦੇ ਆਉਣਗੇ ਬਾਈ, ਆਪਣੇ ਹਿੱਸੇ ਆਏ ਆ 2000। ਉਹ 2000 ਤਾਂ ਪੂਰੇ ਹੋਣਗੇ ਜੇ ਪਿੰਡਾਂ ਚੋਂ ਟਰਾਲੀਆਂ ਭਰ ਕੇ ਬਾਈ ਆਪਾਂ ਕਚਹਿਰੀਆਂ ਦੇ ਵਿੱਚ ਪਹੁੰਚਾਂਗੇ। ਸੋ ਇੰਨੀਆਂ ਹੀ ਬੇਨਤੀਆਂ ਨੇ ਬਾਈ। ਇਹਦੇ ਵਿੱਚ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਜਿਹੜੀ ਸਾਨੂੰ ਲੱਗਦਾ ਵੀ ਯਾਰ ਅੱਗ ਕਿਵੇਂ ਲੱਗੂਗੀ, ਅੱਗ ਵਾਸਤੇ ਤਾਂ ਸਰਕਾਰ ਨੇ ਬੜੇ ਲੰਬੇ ਚੌੜੇ ਬਿਆਨ ਦੇਤੇ ਹਾਈ ਕੋਰਟ ਤੋਂ ਪਹਿਲਾਂ। ਵੱਡੀ ਜਿਹੜੀ ਖਤਰੇ ਦੀ ਘੰਟੀ ਆ, ਉਹ ਬਾਈ ਆ ਜਿਹੜੀ ਸਾਡੀ ਫਸਲ ਆ ਰਹੀ ਆ, ਇਹਦੇ ਵਾਸਤੇ ਆ। ਇਹ ਵੀ ਫਸਲ ਸਾਨੂੰ ਝੰਡੇ ਤੇ ਡੰਡੇ ਦੇ ਜ਼ੋਰ ਨਾਲ ਵੇਚਣੀ ਪਊਗੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਨਿਗਾਹ ਮਾਰੀਏ, ਪਿਛਲੇ ਸਾਲ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਸੱਬੀ ਬੀਜੋ ਬਾਈ, ਮੈਂ ਦਾਣਾ ਦਾਣਾ ਵੇਚੂੰਗਾ, ਭਰਾਵੋ ਡੰਡੇ ਦੇ ਜ਼ੋਰ ਨਾਲ ਵੇਚੀ ਆ। ਉਹ ਵੀ ਕਿਸਾਨਾਂ ਦੀ 22-2300 ਵਾਲੀ ਫਸਲ ਵਪਾਰੀਆਂ ਨੇ 1500 ਤੋਂ 1800 ਰੁਪਏ ਦੇ ਵਿੱਚ ਲੁੱਟੀ ਆ। ਜਾਣੀ ਮੂੰਹੋਂ ਕਹੀ ਹੋਈ ਫਸਲ, ਬਿਜਾਈ ਹੋਈ ਫਸਲ, ਉਹ ਚੱਕਣ ਨੂੰ ਤਿਆਰ ਨਹੀਂ ਸੀ ਵਪਾਰੀ। ਹੁਣ ਤਾਂ ਭਰਾਵੋ ਵਪਾਰੀਆਂ ਨੂੰ ਭਗਵੰਤ ਮਾਨ ਨੇ ਇਸ਼ਾਰਾ ਕਰਤਾ ਵੀ ਜਿਹੜੀ ਊਸ਼ਾ 44 ਆ, ਉਹ ਤਾਂ ਲੈਣੀ ਹੋਣੀ ਆਪਾਂ ਨੇ। ਕਹਿੰਦਾ ਨਾ ਬਾਈ, ਸਾਰੇ ਆਪਾਂ ਨੂੰ ਸੁਣੀ ਆ ਗੱਲ। ਵਪਾਰੀਆਂ ਨੂੰ ਹੋਰ ਕੀ ਚਾਹੀਦਾ? ਕਿਉਂਕਿ ਉਹਨਾਂ ਨੂੰ ਮੌਕਾ ਚਾਹੀਦਾ ਲੋਕਾਂ ਦੀ ਲੁੱਟ ਕਰਨ ਵਾਸਤੇ। ਸੋ ਜਿੱਥੇ ਸਾਨੂੰ ਜੀਰੀ, ਕਿਉਂਕਿ ਦੂਜਾ ਕੁੱਜਾ ਤੁਹਾਡੇ ਬੂਟੇ ਰਹਿ ਗਏ ਬਾਈ, ਰੋਣਾ ਆਉਂਦਾ ਖੇਤਾਂ, ਨਿਸਰ ਨਹੀਂ ਰਿਹਾ। ਅਸੀਂ ਬੌਣਾ ਰੋਗ ਕਹੀ ਜਾਂਦੇ ਆ, ਜਾਣੀ ਨਿਸਰ ਨੂੰ ਜੀਰੀਆਂ ਦਾ ਬੁਰਾ ਹਾਲ, ਖੇਤਾਂ ਦੇ ਵਿੱਚ ਲਾਲ ਰੰਗ ਦੇ ਜਿਹੜੇ ਬੂਟੇ ਹੋਏ ਪਏ ਨੇ। ਸੋ ਵੱਡੀ ਮਾਰ ਕੁਦਰਤ ਦੀ ਆ, ਕਾਲੇ ਔਰ ਨਾਲ ਹਲਦੀ ਵਾਲੇ ਬੂਟੇ, ਜਾਣੀ ਬੇਸ਼ਕਲੀਆਂ ਜਿਹੜੀਆਂ ਫਸਲਾਂ ਹੋਈਆਂ ਪਈਆਂ ਸਾਡੀਆਂ, ਉਹਨਾਂ ਨੂੰ ਵੇਚਣ ਵਾਸਤੇ।